ਅੰਦਰ ਆਏ ਸੀਗੇ ਇਕੱਠੇ ਹੋ ਕੇ, ਕੀ ਮਾਮਲਾ ਸੀਗਾ ਔਰ ਕੀ ਸੁਲਝਾ?
ਦੇਖੋ ਜੀ, ਸਾਰੇ ਭਾਗੂ ਰੋਡ ਦੇ ਦੁਕਾਨਦਾਰ ਜਿਹੜੇ ਸਾਥੀ ਆਪਣੇ, ਉਹ ਇੱਕ ਫਰਮਾਇਸ਼ ਲੈ ਕੇ ਆਏ ਸੀਗੇ ਕਿ ਜੋ ਅਸੀਂ ਰੋਡ ਵਾਈਡਨਿੰਗ ਕਰ ਰਹੇ ਸੀਗੇ, ਹਜੇ ਤੱਕ ਆਪਾਂ 60 ਫੁੱਟ ਦੀ ਕਰ ਰਹੇ ਸੀਗੇ ਔਰ ਇਹਨਾਂ ਦੀ ਇਹ ਚਾਹਤ ਸੀਗੀ ਕਿ ਉਹ 60 ਨਾ ਹੋ ਕੇ 50 ਕੀਤੀ ਜਾਵੇ। ਤੇ ਇਹਨਾਂ ਸਾਰਿਆਂ ਦੀ ਕਾਰਪੋਰੇਸ਼ਨ ਦੇਖ ਕੇ ਤੇ ਸਾਥ ਦੇਖ ਕੇ ਅਸੀਂ ਇਹ ਡਿਸਾਈਡ ਕੀਤਾ ਕਿ ਭਾਗੂ ਰੋਡ ਨੂੰ ਹੁਣ ਅਸੀਂ 50 ਫੁੱਟ ਤੱਕ ਦਾ ਚੌੜਾ ਕਰਾਂਗੇ। ਤੇ ਸਾਰੇ ਸਾਥੀਆਂ ਨੇ ਸਾਡੇ ਤੋਂ 31 ਅਕਤੂਬਰ ਤੱਕ ਦਾ ਟਾਈਮ ਲਿੱਤਾ ਹੈ, ਆਪਣੇ ਆਪ ਆਪਣੀ ਦੁਕਾਨਾਂ ਦੇ ਆਪਣੀ ਜਗ੍ਹਾਵਾਂ ਨੂੰ ਸਾਫ਼ ਕਰਨ ਦਾ। ਤੇ ਮੈਂ ਸਾਰੇ ਭਾਗੂ ਰੋਡ ਵਾਸੀਆਂ ਦਾ, ਦੁਕਾਨਦਾਰਾਂ ਦਾ ਤੇ ਵਪਾਰੀਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨਾ ਚੰਗਾ ਪੋਜ਼ਿਟਿਵ ਸਟੈਪ ਲਿੱਤਾ ਤੇ ਕਾਰਪੋਰੇਸ਼ਨ ਦਾ ਸਾਥ ਦਿੱਤਾ। ਤੇ ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਕਿ ਅਸੀਂ ਵੀ ਇਹਨਾਂ ਦਾ ਉਸੇ ਜੋਸ਼ ਨਾਲ ਸਾਥ ਦੇਵਾਂਗੇ ਤੇ ਜੋ ਸਾਡੀ ਵਿਜ਼ਨ ਹੈ ਸ਼ਹਿਰ ਨੂੰ ਲੈ ਕੇ, ਭਾਗੂ ਰੋਡ ਨੂੰ ਲੈ ਕੇ, ਵੀ ਵਾਈਡਨਿੰਗ ਕਰਾਂਗੇ, ਉੱਥੇ ਈਜ਼ੀ ਅਪਰੋਚ ਹੋਊਗੀ ਤੇ ਇਹਨਾਂ ਦਾ ਆਪਦਾ ਵਪਾਰ ਵੀ ਵਧੂਗਾ। ਇਸ ਸੋਚ ਦੇ ਨਾਲ ਅਸੀਂ ਇਹਨਾਂ ਸਾਰਿਆਂ ਦੇ ਲਈ ਇਹ ਕਦਮ ਚੱਕਾਂਗੇ ਤੇ ਇਹਨਾਂ ਦਾ ਸਾਥ ਵੀ ਦੇਵਾਂਗੇ।
ਮੇਅਰ ਸਾਹਿਬ, ਜਿਹੜੀ ਤੁਸੀਂ 60 ਫੁੱਟ ਤੋਂ 50 ਕੀਤੀ ਹੈ, ਹੁਣ ਇਹ 5-5 ਫੁੱਟ ਦੋਨੇ ਪਾਸੇ ਕਰੋਗੇ ਤਾਂ ਛੱਡੋਗੇ?
ਜੀ, ਉਹ ਮਾਰਕ ਡੀਮਾਰਕੇਸ਼ਨ ਆਲਰੇਡੀ ਹੋਈ ਹੋਈ ਹੈ, ਬਸ ਉਸੇ ਨੂੰ 10 ਫੁੱਟ ਤੱਕ ਕੀਤਾ ਉਸ ਹਿਸਾਬ ਡੀਮਾਰਕੇਸ਼ਨ ਦੇ ਹਿਸਾਬ ਜੋ ਆਲਰੇਡੀ ਕੀਤੀ ਹੋਈ।
ਉਹਨਾਂ ਵੀ ਅਸੀਂ ਤੁਹਾਡਾ ਨੁਕਸਾਨ ਨਹੀਂ ਹੁੰਦਾ, ਤੁਹਾਡੀ ਸੇਵ ਕਰਾਉਣਾ।
ਹੁਣ ਕਿੰਨੇ ਦਿਨਾਂ ਦਾ ਟਾਈਮ ਮਿਲਿਆ ਇਸ ਚੀਜ਼ ਨੂੰ?
ਇੱਕ ਮਹੀਨੇ ਦਾ ਅਸੀਂ ਤੁਹਾਨੂੰ ਸਾਡੇ ਟਾਈਮ
31 ਅਕਤੂਬਰ ਤੱਕ। ਤਾਂ ਉਦੋਂ ਤੱਕ ਫਿਰ ਬਿਲਡਿੰਗਾਂ ਪਿੱਛੇ ਕਰੋਗੇ?
ਪਿੱਛੇ ਕਰ ਲਵਾਂਗੇ ਆਪਣੇ ਆਪ ਤੁਹਾਡੇ।
ਮਤਲਬ ਹੁਣ ਕਿਸੇ ਨੂੰ ਕੋਈ ਸਮੱਸਿਆ ਨਹੀਂ ਗੀ?
ਕੋਈ ਨਹੀਂ।
ਜੀ। ਤੇ ਕਿੰਨੇ ਕੁ ਦੁਕਾਨਦਾਰ ਨੇ?
180 ਦੁਕਾਨਦਾਰ ਸੀ ਤੇ 50 ਘਰ ਸੀ, 230 ਘਰ ਸੀ।
ਅੱਛਾ।
1000 ਬੰਦਾ ਸਫਰ ਕਰਦਾ ਸੀ।
ਤੇ ਕੁਛ ਨੇ ਤਾਂ ਪਹਿਲਾਂ ਮੈਨੂੰ ਲੱਗਦਾ ਪਿੱਛੇ ਕਰ
ਦੁਕਾਨਾਂ ਖਾਲੀ ਹੋ ਗਈਆਂ ਕਾਫੀ, ਨੁਕਸਾਨ ਕਾਫੀ ਹੋ ਗਿਆ।
ਅੱਛਾ ਜੀ।
ਤੇ ਮਾਲਕ ਮਕਾਨ ਵੀ ਲਾਸ ਹੋ ਜਾ ਰਹੇ ਸੀ, ਆਪਣੀ ਦੁਕਾਨਾਂ ਖਾਲੀ ਕੀਆਂ ਨੇ ਜਾਂ ਮਤਲਬ ਜਿਹੜੀ ਮਾਰਕੀਟ ਸੀ ਸਾਰੀ ਉੱਜੜ ਗਈ ਤੇ ਕਾਫੀ ਨੁਕਸਾਨ ਹੋਇਆ।
ਹੁਣ ਦੁਬਾਰੇ ਨਵੀਂ ਬਣੂਗੀ?
ਨਵੇਂ ਸਿਰ ਸਾਰਾ ਕੰਮ।